ਜਲੰਧਰ ਪਸ਼ਮੀ ਦੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਵੀ ਸ਼ਰੀਕ ਨਹੀਂ ਹੋਏ ਜਲੰਧਰ ਪਸ਼ਮੀ ਦੇ ਵੋਟਰ ਤਾਂ ਛੱਡੋ ਮੈਂ ਗਰੰਟੀ ਨਾਲ ਕਹਿ ਸਕਦਾ ਕਿ ਇਸ ਵਿਧਾਨ ਸਭਾ ਦੇ ਵਿੱਚ 23 ਵਾਰਡ ਹਨ 23 ਦੇ 23 ਕੌਂਸਲਰਾਂ ਨੂੰ ਕਦੀ ਇਕੱਠੇ ਬਿਠਾ ਕੇ ਉਹਨਾਂ ਤੋਂ ਪੁੱਛਿਆ ਵੀ ਨਹੀਂ ਹੋਣਾ ਕਿ ਆਪਾਂ ਕੀ ਕਰ ਸਕਦੇ ਹਾਂ ਕੀ ਕਰਨਾ ਹੈ ਜਾਂ ਕੀ ਕਰਨ ਵਾਲਾ ਥਿਸ ਇਜ਼ ਆ ਫਰਸਟ ਕੁਐਸਚਨ ਇਹ ਸਾਡਾ ਪਹਿਲਾ ਸਵਾਲ ਨੰਬਰ 2 ਸਭ ਤੋਂ اہم ਮੁੱਦਾ ਤੁਸੀਂ ਸਾਰੇ ਇਸ ਮੁੱਦੇ ਨਾਲ ਭਲੀ-ਪਾਨਤ ਵਕੀਫ ਹੋ ਜਲੰਧਰ ਦੇ ਵਿਕਾਸ ਦੇ ਲਈ ਆਇਆ ਪੈਸਾ ਜਲੰਧਰ ਦੇ ਹਰ ਇੱਕ ਨਾਗਰਿਕ ਦੀ ਅਮਾਨਤ ਜੋ 스마트 ਸਿਟੀ ਦੇ ਫੰਡ ਆਇਸੀ ਕਾਰਪੋਰੇਸ਼ਨ ਤੇ ਕਿਹਦਾ ਰਾਜ ਕਾਂਗਰਸ ਦਾ ਤੇ ਪਿਛਲੀ ਸਰਕਾਰ ਕਿਦੀ ਪੰਜਾਬ ਦੇ ਵਿੱਚ ਕਾਂਗਰਸ ਦੀ ਕਾਂਗਰਸ ਦੀ ਪੰਜਾਬ ਦੀ ਸਰਕਾਰ ਹੁੰਦੇ ਆ ਕਾਂਗਰਸ ਦੀ ਕਾਰਪੋਰੇਸ਼ਨ ਹੁੰਦੇ ਆ ਅਰਬਾਰ ਪੇ ਦਾ ਕਪਲਾ ਸਮਾਰਟ ਸਿਟੀ ਦਾ ਜਲੰਧਰ ਦੇ ਵਿੱਚ ਹੋਇਆ 7.7 ਅਰਬ ਦਾ 760 ਕਰੋੜ ਦਾ ਉਸ ਕਪਲੇ ਦੇ ਵਿੱਚ ਬੀਬੀ ਸਰਿੰਦਰ ਕੌਰ ਸੀਨੀਅਰ ਡਿਪਟੀ ਮੇਅਰ ਹੈ ਜਾਂ ਤਾਂ ਉਹ ਸ਼ਾਮਿਲ ਹੈ ਜੇ ਸ਼ਾਮਿਲ ਨਹੀਂ ਤਾਂ ਮੂੰਹ ਕਿਉਂ ਨਹੀਂ ਖੋਲਿਆ 760 ਕਰੋੜ ਅੱਜ ਅਗਰ ਜਲੰਧਰ ਦੇ ਸ਼ਹਿਰ ਵਾਸੀ ਤਰਾਤਰਾਂ ਕਰ ਰਹੇ ਨੇ ਸੀਵਰੇਜ ਤੋਂ ਗਲੀਆਂ ਤੋਂ ਨਾਲੀਆਂ ਤੋਂ ਸਟਰੀਟ ਲਾਈਟ ਤੋਂ ਸੜਕਾਂ ਤੋਂ ਅਗਰ ਉਹ ਪਰੇਸ਼ਾਨ ਨੇ ਤਾਂ ਜ਼ਿੰਮੇਦਾਰ ਕਾਂਗਰਸ ਦੀ ਕਾਰਪੋਰੇਸ਼ਨ ਹੈ ਜ਼ਿੰਮੇਦਾਰ ਕਾਂਗਰਸ ਦੇ ਸੀਨੀਅਰ ਡਿਪਟੀ ਮੇਅਰ ਹੈ ਬੀਬੀ سورਿੰਦਰ ਕੌਰ ਜੋ ਹੁਣ ਜਲੰਧਰ ਪਸ਼ਮੀ ਦੇ ਵਿੱਚ ਉਮੀਦਵਾਰ ਲਾਨਤੀ ਤੁਸੀਂ ਕਿਉਂ ਨਹੀਂ ਮੂੰਹ ਖੋਲਿਆ ਇਸ 스마트 ਸਿਟੀ ਦੇ ਕਪਲੇ ਬਾਰੇ ਬੀਬੀ ਜੀ ਤੁਹਾਡੀ ਕੀ رائے ਹੈ ਹੁਣ ਹੋਰ ਕਪਲੇ ਕਰਨ ਨੂੰ ਦਿਲ ਕਰਦਾ ਕਿ ਤੁਸੀਂ ਕਾਂਗਰਸ ਤੋਂ ਟਿਕਟ ਦੇਤੀ ਨੰਬਰ 3 ਅੱਜ ਜਲੰਧਰ ਸ਼ਹਿਰ ਦੇ ਵਿੱਚ ਸੜਕਾਂ ਗਲੀਆਂ ਨਾਲੀਆਂ ਸਿਵਰੇਜ ਕੂੜੇ ਸਟਰੀਟ ਲਾਈਟ ਇਹ ਮੁੱਢਲੀਆਂ ਸਮੱਸਿਆਵਾਂ ਹੁੰਦੀਆਂ ਇਹ ਸਮੱਸਿਆਵਾਂ ਸ਼ਹਿਰ ਦੀਆਂ ਲੋਕਲ ਬਾਡੀਜ਼ ਨੇ ਠੀਕ ਕਰਨੀਆਂ ਹੁੰਦੀਆਂ ਕਾਂਗਰਸ ਦੀ ਕਾਰਪੋਰੇਸ਼ਨ ਦਾ ਰਾਜ ਕੀ ਬੀਬੀ ਸੁਰਿੰਦਰ ਕੌਰ ਜੀ ਕਿਉਂ ਲਈ ਇਹ ਵਾਜਿਬਾ ਨੂੰ ਤੋਂ ਪੁੱਛਣਾ ਨਾ ਉਹ ਕੌਂਸਲਰ ਵੀ ਹੈ 20 ਸਾਲਾਂ ਤੋਂ ਤੇ ਸੀਨੀਅਰ ਡਿਪਟੀ ਮੇਅਰ ਵੀ ਹੈ ਤੁਸੀਂ ਇਹਨਾਂ ਮੁਸੀਬਤਾਂ ਨੂੰ ਹੱਲ ਕਰਨ ਦੇ ਲਈ ਕੀ ਕੀਤਾ ਕੋਈ ਕੰਮ ਦੱਸ ਸਕਦੇ ਹੋ ਜਲੰਧਰ ਪਸ਼ਮੀਲੀ ਕੋਈ ਦੇਣ ਕੋਈ ਥੋੜਾ ਕੋਈ ਵਿਕਾਸ ਦੀ ਕੋਈ ਵੱਡੀ ਪ੍ਰਾਪਤੀ ਨੰਬਰ 3 ਸਾਡਾ ਹੈ ਤੇ ਨੰਬਰ 4 ਮੈਂ ਦਾਅਵੇ ਨਾਲ ਕਹਿ ਸਕਦਾ ਪ੍ਰਾਪਤੀ ਤਾਂ ਨਹੀਂ ਗੱਲ ਸਕਦੇ ਪਰ ਇੱਕ ਗਿਫਟ ਜ਼ਰੂਰ ਬੀਬੀ ਸਰਿੰਦਰ ਕੌਰ ਨੇ ਜੋ ਕਾਂਗਰਸ ਦੇ ਉਮੀਦਵਾਰ ਹੈ ਸੀਨੀਅਰ ਡਿਪਟੀ ਮੇਅਰ ਹੈ ਜਲੰਧਰ ਪਸ਼ਮੀ ਦੇ ਲੋਕਾਂ ਨੂੰ ਦਿੱਤਾ ਇੱਕ ਗਿਫਟ ਨਹੀਂ ਦਿੱਤਾ ਉਹ ਗਿਫਟ ਪਤਾ ਕੀ ਹੈ ਉਹ ਗਿਫਟ ਹੈ ਬਰੀਆਣੇ ਦੇ ਵਿੱਚ ਕੂੜੇ ਦਾ ਜਿਹੜਾ ਡੰਪ ਹੈ ਕੂੜੇ ਦਾ ਪਹਾੜ ਅੱਜ ਉੱਥੇ ਆਸ-ਪਾਸ ਲੋਕਾਂ ਦਾ ਰਹਿਣਾ, ਉੱਠਣਾ, ਬੈਠਣਾ, ਵਿਚਰਨਾ ਮੁਸ਼ਕਿਲ ਹੋ ਚੁੱਕਿਆ। ਜਿਹੜਾ ਐਦਾਂ ਦਾ ਉਮੀਦਵਾਰ ਕੀ ਕਰੂਗਾ ਜੋ ਬਤੌਰ ਸੀਨੀਅਰ ਡਿਪਟੀ ਮੇਅਰ ਹੁੰਦੇ ਹੋਏ ਜਿਹਦੀ ਕਲਮ ਤੇ ਜਿਹਦੇ ਦਫ਼ਤਰ ਦੇ ਕੋਲ ਸਾਰੀ ਪਾਵਰ ਸੀ ਉਸ ਕੂੜੇ ਦੇ ਢੇਰ ਨੂੰ ਛਕਾਉਣ ਦੀ ਜਿਹੜਾ ਉਹ ਨਹੀਂ ਛਕਾ ਸਕੇ ਤੇ ਉੱਥੇ ਬਲਕਿ ਹੋਰ ਵੱਡਾ ਪਹਾੜ ਬਣ ਗਿਆ ਉਹ ਜ਼ਿਲੰਦਰ ਪਛਮੀ ਦੇ ਜਿਹੜੇ ਹਰ ਗਲੀ ਦੇ ਹਰ ਪਾਸੋਂ ਹਰ ਸੜਕ ਦੀ ਸਪਾਈ ਕਿੱਥੋਂ ਕਰਾ ਦੇਣਗੇ? she has miserably failed ਉਹਨਾਂ ਨੇ ਕਰਨਾ ਤਾਂ ਕੀ ਸੀ ਕੂੜੇ ਦਾ ਪਹਾੜ ਦੇ ਦਿੱਤਾ ਬਰਿਆਣਾ ਡੰਟ ਬਾਰੇ ਬੀਬੀ ਸੁਰਿੰਦਰ ਕੌਰ ਜੀ ਆਪ ਜੀ ਦਾ ਕੀ ਵਿਚਾਰ ਹੈ ਤੇ ਅਖੀਰਲਾ ਪੰਜਵਾਂ ਤੇ ਮੋਸਟ ਇੰਪੋਰਟੈਂਟ ਜਲ ਹੈ ਤਾਂ ਜੀਵਨ ਹੈ ਅੱਜ ਜਲੰਧਰ ਪਸ਼ਮੀ ਤੇ ਜਲੰਧਰ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਦਿੱਕਤ ਹੈ 20 ਸਾਲਾਂ ਤੋਂ ਤੁਸੀਂ ਕੌਂਸਲਰ ਰਹੇ ਹੋ 5 ਸਾਲਾਂ ਤੋਂ ਸੀਨੀਅਰ ਡਿਪਟੀ ਮੇਅਰ ਹੋ ਬੀਬੀ ਜੀ ਤੁਸੀਂ ਕਿੰਨੇ ਕਿਉਂ ਵੈਲ ਜਿਹੜੇ ਐ ਇਸ ਇਲਾਕੇ ਚ ਲਗਾਏ ਆ ਉਹ ਤੁਸੀਂ ਲੋਕਾਂ ਨੂੰ ਦੱਸੋ ਜਨਤਾ ਨੂੰ ਦੱਸੋ মিডিਆ ਨੂੰ ਦੱਸੋ ਤਾਂ ਪੰਜ ਸਵਾਲ ਜਿਹਦੇ ਵਿੱਚ ਤੁਹਾਡਾ ਦਫ਼ਤਰ ਬੰਦ ਕਿਉਂ ਰਿਹਾ ਨਾ ਤੁਸੀਂ ਲੋਕਾਂ ਚ ਵਿਚਰੇ ਨੰਬਰ 2 스마트 ਸਿਟੀ ਦੇ ਪੈਸਾ ਵਿੱਚ ਜਦੋਂ ਘਪਲਾ ਹੋਇਆ ਤੁਸੀਂ ਹਿੱਸੇਦਾਰ ਸੀ ਜੇ ਹਿੱਸੇਦਾਰ ਨਹੀਂ ਸੀ ਮੂੰਹ ਕਿਉਂ ਨਹੀਂ ਖੋਲਿਆ ਨੰਬਰ 3 ਤੁਹਾਡੇ ਵੱਲੋਂ ਜੋ ਇੱਕ ਤੋਹਫਾ ਦਿੱਤਾ ਗਿਆ ਇਸ ਇਲਾਕੇ ਨੂੰ ਕੂੜੇ ਦਾ ਪਹਾੜ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਨੰਬਰ 4 ਸੜਕਾਂ ਗਲੀਆਂ ਨਾਲੀਆਂ ਸੀਵਰੇਜ ਇਸ ਦੇ ਉੱਤੇ ਤੁਸੀਂ ਕਿਉਂ ਨਹੀਂ ਕੁਝ ਕੀਤਾ ਤੇ ਨੰਬਰ 5 ਪੀਨ ਵਾਲਾ ਪਾਣੀ ਟਿਊਬਵਲ ਕਿੰਨੇ ਲਗਾਏ ਤਾਂ ਇਹ ਪੰਜ ਸਵਾਲ ਆਮ ਆਦਮੀ ਪਾਰਟੀ ਇਹ ਕੋਈ ਆਮ ਆਦਮੀ ਪਾਰਟੀ ਦੇ ਨਹੀਂ ਇਹ ਜਲੰਧਰ ਲੋਕਾਂ ਦੇ ਸਵਾਲ ਹੈ ਤੇ ਪੁੱਛਣਾ ਫਰਜ਼ ਹੈ ਬਿਕੋਜ਼ ਉਹ ਸੀਨੀਅਰ ਡਿਪਟੀ ਮੇਅਰ ਰਹੇ ਨੇ ਇਹਨਾਂ ਪੰਜ ਮੁੱਦਿਆਂ ਦੇ ਉੱਤੇ ਅਸੀਂ ਚਾਹੁੰਦੇ ਹਾਂ ਆਪ ਜੀ ਦੀ ਕਲਮ ਦੇ ਰਹਹੀਂ ਆਪ ਜੀ ਦੇ న్యూਸ ਚੈਨਲਸ ਦੇ ਰਹਹੀਂ ਆਪ ਜੀ ਦੇ ਵੈਬ ਪੋਰਟਲਸ ਦੇ ਰਹਹੀਂ ਮੈਨੂੰ ਪੂਰਾ ਯਕੀਨ ਹੈ ਤੁਸੀਂ ਸਾਡੀ ਆਵਾਜ਼ ਲੋਕ ਉਹਨਾਂ ਤੱਕ ਜ਼ਰੂਰ ਪਹੁੰਚਾਓਗੇ ਬਹੁਤ ਬਹੁਤ ਧੰਨਵਾਦ ਸਰ i uh -huh.